ਹਾਂਜੀ ਬੱਚੇ, ਗੁੱਡ ਮਾਰਨਿੰਗ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ ਕਿ ਸਵੱਛਤਾ ਪਖਵਾੜਾ ਚੱਲ ਰਿਹਾ ਆਪਣਾ, ਹਨਾ? ਤਾਂ ਸਵੱਛਤਾ ਪਖਵਾੜਾ ਦੇ ਅਧੀਨ ਅੱਜ ਆਪਾਂ ਗੱਲ ਕਰਾਂਗੇ ਪਰਸਨਲ ਹਾਈਜੀਨ ਦੀ, ਵਿਅਕਤੀਗਤ ਸਫਾਈ। ਵਿਅਕਤੀਗਤ ਸਫਾਈ ਕੀ ਹੁੰਦੀ ਹੈ? ਆਪਣੀ ਨਿੱਜੀ ਸਫਾਈ। ਤਾਂ ਦੇਖੋ, ਕੁਦਰਤ ਨੇ ਆਪਾਂ ਨੂੰ ਬਹੁਤ ਵੱਡੀ ਨਿਆਮਤ ਦਿੱਤੀ ਹੈ, ਜਿਹਨੂੰ ਕੀ ਕਹਿੰਦੇ ਆਪਾਂ? ਆਪਣਾ ਸਰੀਰ। ਤੇ ਕੁਦਰਤੀ ਤੌਰ ਦੇ ਉੱਤੇ ਆਪਣੇ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਕੁਦਰਤ ਨੇ ਬਹੁਤ ਇੰਤਜ਼ਾਮ ਕੀਤੇ ਨੇ। ਜਿਵੇਂ ਕਿ ਦੇਖੋ, ਸਾਡੇ ਸਰੀਰ ਦੇ ਅੰਦਰਲੇ ਅੰਗਾਂ ਨੂੰ ਬਚਾਉਣ ਦੇ ਲਈ ਸਾਡੇ ਸਭ ਤੋਂ ਬਾਹਰਲੇ ਪਾਸੇ ਕੀ ਹੈ? ਚਮੜੀ, ਠੀਕ ਹੈ। ਤਾਂ ਇਹ ਚਮੜੀ ਦਾ ਕੀ ਕੰਮ ਹੈ? ਇਹ ਚਮੜੀ ਹੈ ਜਿਹੜੀ ਸਾਡੇ ਅੰਦਰੂਨੀ ਅੰਗਾਂ ਨੂੰ ਬਾਹਰਲੇ ਕੀਟਾਣੂਆਂ ਤੋਂ, ਬਾਹਰਲੀਆਂ ਬਿਮਾਰੀਆਂ ਤੋਂ ਬਚਾਉਂਦੀ ਹੈ, ਠੀਕ ਹੈ। ਸਾਡੇ ਸਰੀਰ ਦੇ ਅੰਦਰ ਜਿਹੜੀ ਵੀ ਗਰਮੀ ਪੈਦਾ ਹੁੰਦੀ ਹੈਗੀ, ਆਪਾਂ ਪਸੀਨਾ ਵਗੈਰਾ ਆਉਂਦਾ ਹੈਗਾ, ਠੀਕ ਹੈ, ਲੂਣ ਵਗੈਰਾ ਜਿਹੜੇ ਹੈਗੇ ਨੇ, ਉਹ ਪਸੀਨੇ ਰਾਹੀਂ ਸਾਡੀ ਚਮੜੀ ਦੇ ਵਿੱਚੋਂ ਬਾਹਰ ਨਿਕਲਦੇ ਨੇ। ਸਾਡੀ ਚਮੜੀ ਤੇ ਛੋਟੇ ਛੋਟੇ ਛੇਦ ਨੇ, ਜਿਨ੍ਹਾਂ ਦੇ ਵਿੱਚੋਂ ਪਸੀਨਾ ਬਾਹਰ ਨਿਕਲਦਾ ਹੈ, ਠੀਕ ਹੈ। ਤੇਲ ਗ੍ਰੰਥੀਆਂ ਨੇ ਸਾਡੀ ਚਮੜੀ ਉੱਤੇ, ਠੀਕ ਹੈ, ਉਹਦੇ ਨਾਲ ਵੀ ਜਿਹੜਾ ਵਾਧੂ ਤੇਲ ਆ ਸਾਡਾ, ਉਹ ਵੀ ਕੀ ਹੈਗਾ, ਚਮੜੀ ਰਾਹੀਂ ਕੀ ਹੈ, ਬਾਹਰ ਜਾਂਦਾ ਹੈ। ਪਰ ਜੇ ਅਸੀਂ ਰੋਜ਼ਾਨਾ ਨਹੀਂ ਨਹਾਉਂਦੇ, ਰੋਜ਼ਾਨਾ ਅਸੀਂ ਇਸ਼ਨਾਨ ਨਹੀਂ ਕਰਦੇ, ਤਾਂ ਸਕੂਲ ਦੇ ਵਿੱਚ ਜਿਵੇਂ ਆਪਾਂ ਖੇਡਦੇ ਰਹਿੰਦੇ ਹਾਂ ਬੱਚੇ ਨਾ, ਤਾਂ ਧੂੜ ਮਿੱਟੀ ਲੱਗਦੀ ਹੈਗੀ, ਪਸੀਨਾ ਆਇਆ ਹੁੰਦਾ ਹੈਗਾ, ਠੀਕ ਹੈ, ਤੇਲ ਰਿਸਿਆ ਹੁੰਦਾ, ਤਾਂ ਉਹ ਸਾਰੀ ਮਿੱਟੀ ਤੇ ਧੂੜ ਕਣ ਨੇ ਜਿਹੜੇ ਸਾਡੀ ਚਮੜੀ ਦੇ ਨਾਲ ਲੱਗ ਜਾਂਦੇ ਨੇ, ਜਿਹਦੇ ਨਾਲ ਕੀ ਹੈਗਾ, ਫਿਰ ਸਾਨੂੰ ਬਿਮਾਰੀਆਂ ਲੱਗ ਸਕਦੀਆਂ ਨੇ, ਚਮੜੀ ਦੀਆਂ ਰੋਗ ਲੱਗ ਜਾਂਦੇ ਨੇ। ਤਾਂ ਇਸ ਲਈ ਸਭ ਤੋਂ ਪਹਿਲਾਂ ਕੀ ਜ਼ਰੂਰੀ ਹੈ? ਰੋਜ਼ ਨਹਾਉਣਾ, ਠੀਕ ਹੈ। ਸਰੀਰ ਦੀ ਰੋਜ਼ ਸਫਾਈ ਕਰਨੀ, ਰੋਜ਼ ਨਹਾਉਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਹ ਤੋਂ ਬਾਅਦ ਸਾਡੇ ਵਾਲ ਨੇਗੇ, ਠੀਕ ਹੈ, ਜਿਹੜੇ ਬੱਚਿਆਂ ਦੇ ਵਾਲ ਕੱਟੇ ਹੋਏ ਨੇ, ਉਹਨਾਂ ਨੂੰ ਤਾਂ ਰੋਜ਼ ਹੀ ਆਪਣੇ ਵਾਲ ਧੋਣੇ ਚਾਹੀਦੇ ਨੇ, ਕਿਉਂਕਿ ਸਕੂਲ ਦੇ ਵਿੱਚ ਆਪਾਂ ਖੇਡਦੇ ਰਹਿੰਦੇ ਹਾਂ, ਪਸੀਨਾ ਆਉਂਦਾ, ਗਰਮੀ ਆਉਂਦੀ ਹੈ ਨਾ, ਤਾਂ ਜਿਹੜੇ ਵੀ ਧੂੜ ਮਿੱਟੀ ਆਪਣੇ ਵਾਲਾਂ 'ਚ ਫਸਦੀ ਹੈਗੀ, ਫਿਰ ਵਾਲਾਂ 'ਚ ਸਿੱਕਰੀ ਹੋ ਜਾਂਦੀ ਹੈਗੀ, ਖੁਸ਼ਕੀ ਹੋ ਜਾਂਦੀ ਹੈ ਵਾਲਾਂ ਦੀ, ਠੀਕ ਹੈ ਨਾ, ਵਾਲ ਖਰਾਬ ਹੁੰਦੇ ਨੇ। ਤਾਂ ਇਸ ਲਈ ਜਿਨ੍ਹਾਂ ਦੇ ਵੀ ਵਾਲ ਕੱਟੇ ਨੇ, ਉਹ ਤਾਂ ਤਕਰੀਬਨ ਰੋਜ਼ ਵਾਲ ਧੋ ਕੇ ਆਇਆ ਕਰੋ, ਤੇ ਜਿਹੜੇ ਪਟਕੇ ਬੰਨ੍ਹਦੇ ਨੇ ਜਾਂ ਪੱਗਾਂ ਬੰਨ੍ਹਦੇ ਨੇ, ਉਹ ਹਫ਼ਤੇ ਦੇ ਵਿੱਚ ਘੱਟੋ ਘੱਟ ਦੋ ਵਾਰ ਸ਼ੈਂਪੂ ਨਾਲ ਵਾਲ ਜ਼ਰੂਰ ਧੋਣਗੇ, ਤਾਂ ਕਿ ਆਪਣੇ ਵਾਲ ਨੇ ਜਿਹੜੇ ਇਹਨਾਂ ਬਿਮਾਰੀਆਂ ਤੋਂ ਬਚੇ ਰਹਿਣ। ਉਸ ਤੋਂ ਬਾਅਦ ਕੀ ਗੱਲ ਕਰਦੇ ਹਾਂ ਆਪਾਂ? ਦੰਦ ਨੇ, ਠੀਕ ਹੈ, ਦੰਦਾਂ ਦੀ ਸਫਾਈ ਜ਼ਰੂਰੀ ਹੈ। ਰੋਜ਼ ਸਵੇਰੇ ਆਪਾਂ ਨੇ ਬਰੱਸ਼ ਕਰਕੇ ਖਾਣਾ ਖਾਣਾ ਹੈ, ਠੀਕ ਹੈ। ਖਾਣਾ ਖਾਣ ਤੋਂ ਬਾਅਦ ਕੁਰਲਾ ਕਰਨਾ ਜਾਂ ਬਰੱਸ਼ ਕਰਨਾ, ਤਾਂ ਕਿ ਜਿਹੜਾ ਵੀ ਕੋਈ ਖਾਣੇ ਦੇ ਅੰਸ਼ ਰਹਿ ਗਏ ਨੇ ਦੰਦਾਂ ਦੇ ਵਿੱਚ, ਉਹ ਨਿਕਲ ਜਾਣ। ਤੁਹਾਨੂੰ ਪਤਾ ਵੀ ਜੇ ਖਾਣੇ ਦੇ ਅੰਸ਼ ਦੰਦਾਂ 'ਚ ਰਹਿ ਜਾਣਗੇ, ਫਿਰ ਕੀ ਹੋਊਗਾ? ਉਹ ਆਪਣੇ ਦੰਦਾਂ ਦੇ ਨਾਲ ਰਸਾਇਣਿਕ ਕਿਰਿਆਵਾਂ ਕਰਦੇ ਨੇ, ਜਿਹਦੇ ਨਾਲ ਕੀ ਹੈਗਾ, ਦੰਦਾਂ ਦੇ ਵਿੱਚ ਕੀ ਹੈਗਾ, ਕੀੜੇ ਵਗੈਰਾ ਪੈਦਾ ਹੋ ਜਾਂਦੇ ਨੇ। ਤੇ ਜਦੋਂ ਅਸੀਂ ਬਰੱਸ਼ ਕਰਦੇ ਹਾਂ, ਬਰੱਸ਼ ਕਰਨ ਦੇ ਨਾਲ ਕੀ ਹੈਗਾ, ਉਹ ਕੀੜੇ ਵਗੈਰਾ ਨੇ ਜਿਹੜੇ ਉਹ ਪੈਦਾ ਨਹੀਂ ਹੁੰਦੇ।
ਜਿਹੜਾ ਵੀ ਖਾਣਾ ਵਗੈਰਾ ਅਸੀਂ ਖਾਂਦੇ ਹਾਂ, ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਰਸਾਇਣਿਕ ਪਦਾਰਥ ਹੁੰਦੇ ਨੇ, ਉਹ ਤੇਜ਼ਾਬੀ ਮਾਧਿਅਮ ਪੈਦਾ ਕਰ ਦਿੰਦੇ ਆ, ਜਿਹਦੇ ਕਰਕੇ ਦੰਦ ਖਰਾਬ ਹੋ ਜਾਂਦੇ ਆ। ਤੇ ਜਿਹੜਾ ਪੇਸਟ ਹੈ, ਪੇਸਟ ਕਿਹੜਾ ਮਾਧਿਅਮ ਹੈ? ਖਾਰ, ਉਹ ਖਾਰਾ ਮਾਧਿਅਮ ਹੈ। ਤੇ ਆਪਾਂ ਨੂੰ ਪੜ੍ਹਿਆ ਵੀ ਜਿਹੜੇ ਖਾਰਾਂ ਨੇ ਉਹ ਤੇਜ਼ਾਬਾਂ ਦੇ ਅਸਰ ਨੂੰ ਕੀ ਹੈ, ਖਤਮ ਕਰ ਦਿੰਦੇ ਨੇ। ਤਾਂ ਇਸ ਲਈ ਖਾਣਾ ਖਾਣ ਤੋਂ ਬਾਅਦ ਕੀ ਹੈਗਾ, ਆਪਾਂ ਨੂੰ ਬਰੱਸ਼ ਕਰਨਾ ਜ਼ਰੂਰੀ ਹੈ, ਤਾਂ ਕਿ ਦੰਦਾਂ ਦੇ ਵਿੱਚ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਚੀਜ਼ ਫਸੀ ਨਾ ਰਹਿ ਜਾਵੇ। ਠੀਕ ਹੈ। ਅੱਗੇ ਹੋਰ ਕੀ ਹੈਗਾ? ਆਪਣੇ ਕੰਨ ਨੇ, ਕੰਨਾਂ ਦੀ ਸਫਾਈ ਜ਼ਰੂਰੀ ਹੈ। ਠੀਕ ਹੈ। ਆਪਣੇ ਕੰਨਾਂ ਦੇ ਵਿੱਚ ਦੇਖੋ, ਕੁਦਰਤੀ ਤੌਰ ਦੇ ਉੱਤੇ ਆਪਣੇ ਕੰਨਾਂ ਨੂੰ ਬਚਾਉਣ ਦੇ ਲਈ ਕੁਦਰਤ ਨੇ ਕੀ ਕੀਤਾ? ਈਅਰ ਵੈਕਸ ਹੈਗੀ ਆਪਣੇ ਕੰਨਾਂ ਦੇ ਵਿੱਚ, ਜਿਹਨੂੰ ਆਪਾਂ ਕੰਨ ਦੀ ਮੈਲ ਕਹਿ ਦਿੰਦੇ ਹਾਂ। ਠੀਕ ਹੈ। ਉਹ ਕੰਨ ਦੇ ਅੰਦਰ ਹੀ ਪੈਦਾ ਹੁੰਦੀ ਰਹਿੰਦੀ ਹੈਗੀ। ਉਹਦਾ ਫਾਇਦਾ ਕੀ ਹੈ? ਉਹਦਾ ਫਾਇਦਾ ਇਹ ਵੀ ਬਾਹਰ ਜਿਹੜੇ ਧੂੜ ਕਣ ਆਪਣੇ ਕੰਨ ਦੇ ਵਿੱਚ ਜਾਂਦੇ ਨੇ, ਉਹ ਕੀ ਹੈਗਾ, ਕੰਨ ਦੀ ਜਿਹੜੀ ਆ ਈਅਰ ਵੈਕਸ ਆ, ਜਿਹਨੂੰ ਕੰਨ ਦੀ ਮੈਲ ਕਹਿੰਦੇ, ਉਹਦੇ ਵਿੱਚ ਹੀ ਫਸ ਜਾਂਦੇ ਨੇ। ਠੀਕ ਹੈ। ਪਰ ਜੇ ਇਹ ਕੰਨ ਦੀ ਮੈਲ ਹੈ ਜਾਂ ਈਅਰ ਵੈਕਸ ਹੈ, ਜੇ ਇਹ ਜ਼ਿਆਦਾ ਪੈਦਾ ਹੋ ਜੇ ਤਾਂ ਉਹਦੇ ਨਾਲ ਕੀ ਹੈਗਾ, ਆਪਾਂ ਨੂੰ ਸੁਣਾਈ ਘੱਟ ਦਿੰਦਾ ਹੈਗਾ। ਤਾਂ ਇਹਦੇ ਸਮੇਂ-ਸਮੇਂ ਦੇ ਉੱਤੇ ਆਪਾਂ ਨੂੰ ਆਪਣੇ ਕੰਨਾਂ ਦੀ ਸਫਾਈ ਵੀ ਜਿਹੜੀ ਹੈਗੀ ਆ ਉਹ ਕਰਨੀ ਚਾਹੀਦੀ ਹੈ। ਹੁਣ ਦੇਖੋ, ਨੱਕ ਦੀ ਗੱਲ ਕਰਦੇ ਹਾਂ। ਆਪਾਂ ਨੂੰ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਸਾਨੂੰ ਸਾਹ ਲੈਣ ਦੇ ਲਈ ਸਾਡੇ ਨੱਕ ਦੀ ਵਰਤੋਂ ਕਰਨੀ ਚਾਹੀਦੀ ਹੈ, ਆਪਾਂ ਨੂੰ ਮੂੰਹ ਰਾਹੀਂ ਸਾਹ ਨਹੀਂ ਲੈਣਾ ਚਾਹੀਦਾ। ਮੂੰਹ ਰਾਹੀਂ ਸਾਹ ਕਿਉਂ ਨਹੀਂ ਲੈਣਾ ਚਾਹੀਦਾ ਵੀ? ਮੂੰਹ ਰਾਹੀਂ ਸਾਹ ਲੈ ਸਕਦੇ ਆਪਾਂ, ਪਰ ਮੂੰਹ ਰਾਹੀਂ ਆਪਾਂ ਸਾਹ ਕਿਉਂ ਨਹੀਂ ਲੈਂਦੇ ਹੈਗੇ? ਕਿਉਂਕਿ ਜਿਹੜਾ ਨੱਕ ਹੈ ਇਹ ਖਾਸ ਤੌਰ ਦੇ ਉੱਤੇ ਆਪਣੀ ਸਾਹ ਕਿਰਿਆ ਕਰਨ ਦੇ ਲਈ ਬਣਿਆ ਹੋਇਆ ਹੈ। ਨੱਕ ਦੇ ਵਿੱਚ ਤੁਸੀਂ ਦੇਖੋਗੇ, ਆਪਣੇ ਨੱਕ ਦੇ ਵਿੱਚ ਕੀ ਹੁੰਦੇ ਨੇ? ਵਾਲ ਹੁੰਦੇ ਨੇ। ਉਹ ਵਾਲਾਂ ਦਾ ਕੀ ਕੰਮ ਹੈ? ਉਹਨਾਂ ਵਾਲਾਂ ਦਾ ਕੋਈ ਖਾਸ ਕੰਮ ਹੈਗਾ ਵੀ ਜਦੋਂ ਅਸੀਂ ਸਾਹ ਲੈਂਦੇ ਹਾਂ ਤਾਂ ਹਵਾ ਦੇ ਵਿੱਚ ਜਿਹੜੇ ਵੀ ਧੂੜ ਕਣ ਨੇ ਹਵਾ ਦੇ, ਉਹ ਸਾਡੇ ਜਦੋਂ ਸਾਹ ਰਾਹੀਂ ਅੰਦਰ ਜਾਂਦੇ ਨੇ ਤਾਂ ਨੱਕ ਦੇ ਵਾਲਾਂ ਦੇ ਵਿੱਚ ਹੀ ਉਹ ਫਸ ਜਾਂਦੇ ਨੇ, ਜਿਹਦੇ ਕਰਕੇ ਕੀ ਹੈ, ਸਾਫ਼ ਹਵਾ ਸਾਡੇ ਅੰਦਰ ਜਾਂਦੀ ਹੈ ਤੇ ਜਿਹੜੇ ਵੀ ਧੂੜ ਕਣ ਹੈਗੇ ਨੇ ਉਹ ਨੱਕ ਦੇ ਵਾਲਾਂ ਦੇ ਵਿੱਚ ਹੀ ਫਸ ਜਾਂਦੇ ਨੇ। ਇਸ ਲਈ ਸਾਨੂੰ ਨੱਕ ਦੀ ਸਫਾਈ ਵੀ ਜ਼ਰੂਰ ਕਰਨੀ ਚਾਹੀਦੀ ਹੈ। ਠੀਕ ਹੈ ਜੀ। ਉਦੋਂ ਬਾਅਦ ਤੁਹਾਨੂੰ ਨਹੁੰ ਕੱਟਣ ਬਾਰੇ ਦੱਸਿਆ ਸੀਗਾ ਵੀ ਨਹੁੰ ਕੱਟਣੇ ਜ਼ਰੂਰੀ ਨੇ, ਵੀ ਜੇ ਨਹੁੰ ਨਹੀਂ ਕੱਟਦੇ ਤਾਂ ਜਿਹੜੀ ਮੈਲ ਹੈਗੀ ਆ ਉਹ ਸਾਡੇ ਨਹੁੰਆਂ ਦੇ ਵਿੱਚ ਫਸ ਜਾਂਦੀ ਹੈ ਤੇ ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਉਹ ਮੈਲ ਹੈ ਜਿਹੜੀ ਉਹਦੇ ਵਿੱਚ ਜਿਹੜੇ ਕੀਟਾਣੂ ਨੇ ਭੋਜਨ ਦੇ ਰਾਹੀਂ ਕੀ ਆ ਸਾਡੇ ਸਰੀਰ ਦੇ ਵਿੱਚ ਦਾਖਲ ਹੋ ਜਾਂਦੇ ਨੇ। ਇਸ ਲਈ ਨਹੁੰ ਕੱਟ ਕੇ ਰੱਖਣੇ ਨੇ ਤੇ ਹੋਰ ਕੀ ਹੈਗਾ, ਖਾਣਾ ਖਾਣ ਤੋਂ ਪਹਿਲਾਂ ਆਪਣੇ ਹੱਥ ਚੰਗੀ ਤਰ੍ਹਾਂ ਧੋਣੇ ਨੇ ਤਾਂ ਕਿ ਜਿਹੜੇ ਇਹ ਵੀ ਕੀਟਾਣੂ ਨੇ ਉਹ ਆਪਣੇ ਸਰੀਰ ਦੇ ਅੰਦਰ ਨਾ ਜਾ ਸਕਣ। ਇਹਦੇ ਨਾਲ ਨਾਲ ਹੋਰ ਕੀ ਹੈਗਾ, ਆਪਣੇ ਕੱਪੜੇ ਨੇ ਜਿਹੜੇ, ਆਪਣੇ ਕੱਪੜੇ ਸਾਫ਼ ਸੁਥਰੇ ਹੋਣੇ ਚਾਹੀਦੇ ਨੇ। ਠੀਕ ਹੈ। ਇਹ ਨਹੀਂ ਹੈਗਾ ਹੁਣ ਖੇਡ ਕੇ ਗਏ, ਪਸੀਨੇ ਵਾਲੇ ਕੱਪੜੇ ਨੇ, ਜਦੋਂ ਉਹ ਗੰਦੇ ਕੱਪੜੇ ਆਪਣੇ ਚਮੜੀ ਨਾਲ ਲੱਗਣਗੇ ਤਾਂ ਬਿਮਾਰੀਆਂ ਫੈਲਾਉਣਗੇ। ਠੀਕ ਹੈ। ਆਪਾਂ ਨੂੰ ਆਪ ਨੂੰ ਵੀ ਨਹੀਂ ਚੰਗਾ ਲੱਗਦਾ ਵੀ ਸਾਡੇ ਕੱਪੜੇ ਗੰਦੇ ਨੇ, ਗਰਮੋ ਗਰਮੀ ਹੋਏ ਫਿਰਦੇ ਆਪਾਂ ਨਾ, ਆਪਾਂ ਨੂੰ ਆਪਣੇ ਸਰੀਰ ਦੇ ਵਿੱਚੋਂ ਬਦਬੂ ਆਉਂਦੀ ਰਹਿੰਦੀ ਹੈ। ਤਾਂ ਇਸ ਲਈ ਕੀ ਹੈ, ਰੋਜ਼ ਨਹਾਉਣਾ ਜ਼ਰੂਰੀ ਹੈ ਤੇ ਰੋਜ਼ ਸਾਫ਼ ਸੁਥਰੇ ਕੱਪੜੇ ਪਾਉਣੇ ਨੇ। ਇਹ ਨਹੀਂ ਹੈਗਾ ਵੀ ਅੱਜ ਕੱਪੜੇ ਪਾਏ ਨੇ, ਕੱਲ੍ਹ ਨੂੰ ਦੁਬਾਰੇ ਪਾ ਲਈਏ, ਨਹੀਂ, ਤਾਂ ਉੱਥੇ ਕੀਟਾਣੂ ਹੋ ਸਕਦੇ ਨੇ। ਠੀਕ ਹੈ। ਤਾਂ ਇਸ ਤਰ੍ਹਾਂ ਆਪਣੀ ਪੂਰੀ ਸਾਫ਼ ਸਫਾਈ ਜਿਹੜੀ ਹੈਗੀ ਹੈ, ਨਿੱਜੀ ਸਾਫ਼ ਸਫਾਈ ਆਪਣੇ ਲਈ ਬਹੁਤ ਜ਼ਰੂਰੀ ਹੈ।
ਜੇ ਆਪਾਂ ਆਪ ਸਾਫ਼ ਸੁਥਰੇ ਰਹਾਂਗੇ ਤਾਂ ਆਪਣੇ ਆਪ 'ਚ ਕੌਨਫੀਡੈਂਸ ਵੀ ਬਣਦਾ ਵੀ ਹਾਂ, ਅਸੀਂ ਤਿਆਰ ਸ਼ਿਆਰ ਹੋ ਕੇ ਆਏ ਆਂਗੇ, ਠੀਕ ਹੈ। ਹੁਣ ਜੇ ਆਪਾਂ ਸਵੇਰੇ ਨਹਾ ਕੇ ਨਹੀਂ ਆਉਂਦੇ, ਇੱਥੇ ਆਪਾਂ ਸਕੂਲ ਦੇ ਵਿੱਚ ਬਾਸੀਆਂ ਲਈ ਜਾਂਦੇ ਹਾਂ, ਉਹ ਦੂਜੇ ਨੂੰ ਦੇਖਣ ਵਾਲੇ ਨੂੰ ਵੀ ਕੀ ਹੈਗਾ, ਚੰਗਾ ਨਹੀਂ ਲੱਗਦਾ, ਠੀਕ ਹੈ। ਤਾਂ ਇਸ ਲਈ ਨਿੱਜੀ ਸਫਾਈ ਸਭ ਤੋਂ ਜ਼ਰੂਰੀ ਹੈ। ਉਸ ਤੋਂ ਬਾਅਦ ਕੀ ਹੈਗਾ? ਆਪਣੀ ਆਲੇ ਦੁਆਲੇ ਦੀ ਸਫਾਈ। ਇਹ ਵੀ ਨਹੀਂ ਹੈਗਾ ਵੀ ਆਪਾਂ ਆਪ ਸਾਫ਼ ਸੁਥਰੇ ਹੈਗੇ ਆਂਗੇ, ਨਹਾ ਧੋ ਕੇ ਆ ਗਏ, ਪਰ ਆਪਣੇ ਸਕੂਲ ਦਾ ਵਾਤਾਵਰਨ ਜਿਹੜਾ ਹੈਗਾ ਉਹ ਸਾਫ਼ ਸੁਥਰਾ ਨਹੀਂ ਹੈ, ਉਹ ਵੀ ਸਾਡੇ ਲਈ ਕੀ ਹੈਗਾ, ਬਿਮਾਰੀਆਂ ਦਾ ਕਾਰਨ ਬਣੇਗਾ, ਠੀਕ ਹੈ। ਤਾਂ ਅੱਜ ਦਾ ਟੌਪਿਕ ਕੀ ਹੈਗਾ? ਨਿੱਜੀ ਸਫਾਈ, ਆਪਣੀ ਸਫਾਈ ਰੱਖਣਾ, ਠੀਕ ਹੈ। ਫਿਰ ਉਹ ਬਾਅਦ ਦੇ ਵਿੱਚ ਕੀ ਹੈਗਾ? ਆਪਣੇ ਆਲੇ ਦੁਆਲੇ ਦੀ ਸਫਾਈ ਰੱਖਣਾ। ਜੇ ਅਸੀਂ ਆਪਣੇ ਆਲੇ ਦੁਆਲੇ ਸਫਾਈ ਰੱਖਾਂਗੇ ਤਾਂ ਹੀ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਜੇ ਅਸੀਂ ਇਕੱਲੀ ਆਪਦੀ ਸਫਾਈ ਰੱਖ ਲਏ, ਆਲੇ ਦੁਆਲੇ ਗੰਦ ਹੈਗਾ, ਉਹਦੇ ਵਿੱਚ ਵੀ ਕੀ ਹੈਗਾ, ਉਹ ਵੀ ਸਾਡੇ ਲਈ ਕੀ ਹੈਗਾ, ਨੁਕਸਾਨਦਾਇਕ ਹੈ, ਠੀਕ ਹੈ ਬਈ, ਓਕੇ।